ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦੀ ਅੱਜ ਜਿਹੜੀ ਇੱਕ ਘਟਨਾ ਸਾਹਮਣੇ ਆਈ ਸੀਗੀ ਨੂਰਪੁਰ ਬੇਦੀ ਤੋਂ, ਉਸ ਤੋਂ ਬਾਅਦ ਇੱਕ ਘਟਨਾ ਘਨੌਲੀ ਤੋਂ ਵੀ ਆਈ ਹੈ, ਜਿਹੜਾ ਕਿ ਇੱਕ ਲੜਕਾ ਜੋ ਕਿ ਪਿੰਡ ਮਨਸਾਲੀ ਦਾ ਰਹਿਣ ਵਾਲਾ ਸੀਗਾ, ਉਹ ਆਪਣੀ ਦੁਕਾਨ ਬੰਦ ਕਰਕੇ ਘਰ ਜਾ ਰਿਹਾ ਸੀਗਾ ਕਿ ਅਚਾਨਕ ਉਸ ਨੂੰ ਨਹਿਰ ਦੇ ਉੱਤੇ ਕੁਝ ਜਿਹੜੇ ਸੀਗੇ ਸਨੈਚਰ ਹੁੰਦੇ ਆ, ਚੋਰ ਹੁੰਦੇ ਆ, ਉਹਨਾਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਪਰ ਬਹਾਦਰੀ ਦੀ ਗੱਲ ਇੱਕ ਸਾਹਮਣੇ ਆਈ ਹੈ ਕਿ ਉਸ ਵਿਅਕਤੀ ਵੱਲੋਂ, ਉਸ ਮੰਗਲ ਸਿੰਘ ਵੱਲੋਂ ਜਿਹੜਾ ਕਾਫੀ ਬਹਾਦਰੀ ਦੇ ਨਾਲ ਉਸ ਨਾਲ ਮੁਕਾਬਲਾ ਕੀਤਾ। ਜੋ ਕਿਰਚ ਉਹਨਾਂ ਦੇ ਪਾਸ ਸੀਗੀ, ਉਹ ਕਿਰਚ ਸਿਰਫ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਿਰਚ ਦੇ ਵਿੱਚ ਕਿਰਚ ਉਹਨਾਂ ਵੱਲ ਹੱਥ ਵੱਲ ਫੜੀ ਗਈ ਤੇ ਉਹਨੇ ਦੱਸਿਆ ਕਿ ਬਿਲਕੁਲ ਬੜੀ ਬਹਾਦਰੀ ਦੇ ਨਾਲ ਮੁਕਾਬਲਾ ਕੀਤਾ ਤੇ ਜਿਹੜਾ ਦੂਸਰਾ ਸੀਗਾ ਮੋਟਰਸਾਈਕਲ ਸਵਾਰ, ਉਹ ਮੌਕੇ ਤੋਂ ਫਰਾਰ ਹੋ ਗਿਆ। ਪਰ ਲੇਕਿਨ ਜਿਹੜੀਆਂ ਵਾਰਦਾਤਾਂ ਅਸੀਂ ਅਕਸਰ ਟੈਲੀਵਿਜ਼ਨਾਂ ਰਾਹੀਂ ਜਾਂ ਦੇਖਦੇ ਸੁਣਦੇ ਸੀਗੇ, ਬਾਹਰ ਦੇ ਇਲਾਕਿਆਂ ਦੇ ਵਿੱਚ ਹੁੰਦੀਆਂ ਸੀਗੀਆਂ, ਉਹ ਵਾਰਦਾਤਾਂ ਅੱਜ ਪੰਜਾਬ ਦੇ ਵਿੱਚ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਬਿਲਕੁਲ ਇਸ ਦੇ ਖਿਲਾਫ ਸਾਡੀ ਜਿਹੜੀ ਭਗਵੰਤ ਮਾਨ ਸਰਕਾਰ ਹੈ, ਉਹਨੂੰ ਸਖਤ ਤੋਂ ਸਖਤ ਕਦਮ ਚੁੱਕਣਾ ਚਾਹੀਦਾ ਹੈ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ, ਉਹ ਜਦੋਂ ਤੱਕ ਉਹਨਾਂ ਨੂੰ ਡਰ ਨਹੀਂ ਹੋਵੇਗਾ, ਉਦੋਂ ਤੱਕ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿਣਗੇ।